ਭਰਾਵਾ ਨਾ ਸਕੂਲਾਂ ਵਾਲਿਆਂ ਨੂੰ ਬੇਨਤੀ ਆ, ਸਿੱਧੀ ਜਿਹੀ ਗੱਲ ਆ। ਤੇ ਹੋਰ ਯਾਰ, ਇੰਨੇ ਰੁਪਈਏ ਲਾ ਲਾ ਕੇ, ਲਾ ਲਾ ਕੇ ਪਹਿਲਾਂ ਤਾਂ ਇਹਨਾਂ ਦੀ ਐਡਮਿਸ਼ਨ ਕਰਾਇਆ, ਫਿਰ ਫੀਸਾਂ ਭਰਦੇ ਆ। ਤੇ ਉੱਤੋਂ ਇਹ ਸਕੂਲਾਂ ਵਾਲੇ ਲਹੂ ਪੀਂਦੇ ਜਿਹੜਾ, ਓ ਹੋ ਹੋ ਹੋ, ਰੋਜ਼ ਡਾਇਰੀ 'ਚ ਨਾ ਨਵਾਂ ਹੀ ਸੱਪ ਕੱਢਦੇ ਓਏ, ਰੋਜ਼ ਨਵਾਂ ਸੱਪ, ਅੱਜ ਆਹ ਫਰੂਟ ਲਿਆ ਦਿਓ ਅੱਜ। ਯਾਰ ਹੱਦ ਹੋ ਗਈ ਯਾਰ, ਵੀ ਐਡਾ ਕੁ ਜਵਾਕ ਆ, ਇਹਨੇ ਕਿਹੜੇ ਫਰੂਟੂ ਖਾਣੇ ਆ, ਘਰੇ ਤਾਂ ਕੁਛ ਖਾਂਦਾ ਨਹੀਂਗਾ, ਤੁਸੀਂ ਇਹਨੂੰ ਕਿੱਥੋਂ ਖਵਾ ਦੋਗੇ? ਸਾਰਾ ਟੱਬਰ ਇਹਦੇ ਪਿੱਛੇ ਲੈ ਲੈ ਤੁਰੇ ਫਿਰਦੇ, ਬੁਰਕੀ ਖਾ ਲਾ ਪੁੱਤਰ, ਖਾ ਲਾ ਪੁੱਤਰ। ਪੁੱਤਰ ਪਰ ਕਿੱਥੇ ਮੰਨਦਾ? ਮੈਨੂੰ ਆਹ ਗੱਲ ਨਹੀਂ ਸਮਝ ਆਉਂਦੀ ਵੀ ਤੁਸੀਂ ਖਵਾਉਣੇ ਕਿਵੇਂ ਇਹਨੂੰ ਘਰੇ, ਉੱਥੇ ਸਕੂਲ 'ਚ? ਘਰੇ ਤਾਂ ਇਹ ਡੱਕਾ ਨਹੀਂ ਖਾਂਦਾ, ਚਲੋ ਛੱਡ ਪਰੇ ਖਾਣ ਦੀ। ਤੇ ਉੱਤੋਂ ਨਾ ਇਹ ਡਾਇਰੀ 'ਚ ਰੋਜ਼ ਲਿਖ ਕੇ ਭੇਜ ਦਿੰਦੇ, ਆਹ ਚੀਜ਼ ਭੇਜ ਦਿਓ। ਮੈਂ ਤਾਂ ਇੱਕ ਗੱਲ ਦੱਸਦਾ ਤੁਹਾਨੂੰ, ਅਸੀਂ ਤਾਂ ਦੇਸੀ ਜਿਹੇ ਬੰਦੇ ਆ, ਸਾਨੂੰ ਤਾਂ ਕੀਵੀ ਵੀ ਹੁਣ ਪਤਾ ਲੱਗਿਆ, ਉਹ ਵੀ ਆਪਣੇ ਗੁਆਂਢੀਆਂ ਦਾ ਬੁੜ੍ਹਾ ਬਿਮਾਰ ਹੋ ਗਿਆ ਸੀ ਤੇ ਮੈਂ ਡੱਬਵਾਲੀ ਮੰਡੀਓਂ ਜਾ ਕੇ ਲੈ ਕੇ ਆਇਆ। ਤੇ ਉੱਤੋਂ ਤੁਸੀਂ ਨਵੇਂ ਨਵੇਂ ਫਰੂਟ, ਕਦੇ ਕੀ ਕਹਿੰਦੇ ਹੁੰਦੇ ਆ ਉਹਨੂੰ, ਐਵਾਕਾਡੋ। ਉਹ ਯਾਰ ਉਹ ਕੀ ਹੁੰਦਾ, ਮੈਨੂੰ ਤਾਂ ਪਤਾ ਹੀ ਨਹੀਂ, ਉਹ ਵੇਖਿਆ ਹੀ ਨਹੀਂ। ਤੁਸੀਂ ਦੇਖਿਆ ਕਦੇ? ਇੱਕ ਉਹ ਡੇਂਜਰਸ ਫੂਡ, ਡੇਂਜਰ ਫੂਡ ਕਿਹੜਾ ਹੁੰਦਾ ਉਹ? ਡੇਂਜਰਸ ਡਰੈਗਨ ਫਰੂਟ ਸੱਚ। ਉਹ ਭਰਾਵਾ ਮੇਰੀ ਘਰ ਵਾਲੀ ਨਾ ਸ਼ਾਮ ਨੂੰ ਪੜ੍ਹੀ ਜਾਵੇ ਡਾਇਰੀ, ਕਹਿੰਦੀ ਆ ਡੇਂਜਰ ਫੂਡ ਲਿਆ ਦਿਓ। ਮੈਂ ਕਿਹਾ ਡੇਂਜਰ ਫੂਡ ਕਿਹੜਾ ਹੁੰਦਾ, ਡਰੈਗਨ ਹੁੰਦਾ। ਉਹ ਕਹਿੰਦੀ ਜਿਹੜਾ ਵੀ ਹੁੰਦਾ ਲਿਆ ਦੇ, ਮੈਡਮ ਨੇ ਕਿਹਾ ਇਹਨੂੰ। ਤੇ ਉੱਤੋਂ ਭਰਾਵਾ ਇਹ ਹੋਰ ਮੇਰੀ ਤਾਂ ਇਹਨੇ ਕਦੇ ਅੱਜ ਤਾਈਂ ਮੰਨੀ ਨਹੀਂ, ਮੈਡਮ ਦੀ ਤੇ ਜਾਂ ਸਕੂਲ ਚੋਂ ਡਾਇਰੀ ਆਈ ਨਾ ਲਿਖ ਕੇ, ਆਥਣੇ ਅੱਧਾ ਘੰਟਾ ਦਾ ਰੋਜ਼ ਕਲੇਸ਼ ਹੁੰਦਾ। ਕਹਿੰਦੀ ਹਾਂ ਹਾਂ, ਆਹ ਚੀਜ਼ ਉਹਨਾਂ ਨੇ ਮੰਗਾਈ ਆ ਫਲਾਨਾ। ਓਏ ਓਏ ਨਾ ਲਹੂ ਪੀਂਦੀ ਆ ਉਹ ਮੈਡਮਾਂ ਹੀ ਨਹੀਂ ਹਟਦੀਆਂ। ਮੈਂ ਕਿਹਾ ਉੱਤੋਂ ਤੂੰ ਤਾਂ ਨਾ ਪੀਆ ਕਰ ਇੰਨਾ ਲਹੂ। ਮੈਂ ਹੁਣ ਲੇਟ ਆਇਆ ਘਰੇ, ਅੱਧਾ ਘੰਟਾ ਹੋ ਗਿਆ ਪਹਿਲਾਂ ਕਲੇਸ਼ ਪਈ ਜਾਂਦੇ ਨੂੰ। ਕਹਿੰਦੀ ਹਾਂ ਹਾਂ ਤੂੰ ਲੇਟ ਆਇਆ, ਜਵਾਕ ਦਾ ਫਰੂਟ ਲਿਆਉਣਾ ਸੀ। ਮੈਂ ਕਿਹਾ ਸਮਝ ਨਹੀਂ ਆਉਂਦੀ, ਜਵਾਕ ਘਰੇ ਤਾਂ ਕੁਝ ਖਾਂਦਾ ਨਹੀਂਗਾ। ਫੇਰ ਭਰਾ ਮੰਡੀ 'ਚ ਗਿਆ ਮੈਂ, ਮੈਂ ਕਿਹਾ ਦੇ ਦੇ ਭਰਾਵਾ ਡਰੈਗਨ ਡਰੂਗਨ ਕਿਹੜਾ ਆਂਦਾ ਹੈਗਾ, ਉੱਥੇ ਸਮਝ ਨਾ ਆਵੇ ਕਿਹੜਾ ਕਿਹੜਾ ਨਹੀਂ। ਇੱਕ ਮੈਂ ਉਹਨਾਂ ਨੂੰ ਦਿਖਾਇਆ, ਆਪ ਨੂੰ ਤਾਂ ਪੜ੍ਹਨਾ ਨਹੀਂ ਆਉਂਦਾ। ਉਹ ਕਹਿੰਦੇ ਐਵਾਕਾਡੋ ਲਿਖਿਆ ਭਰਾਵਾ, ਉਹ ਮਿਲਦਾ ਨਹੀਂ। ਹੁਣ ਕਿੱਥੋਂ ਲਿਆਈਏ ਐਵਾਕਾਡੋ ਤੇ ਡਰੈਗਨ ਫਰੂਟ? ਮੈਨੂੰ ਇੱਕ ਦਿਨ ਹੋਰ ਲਾ ਆਪਦੀ ਇੰਗਲਿਸ਼ 'ਚ ਲਿਖ ਕੇ ਭੇਜਤੀ, ਅਖੇ ਇਹਨੂੰ ਪਿੱਕਲ ਪਾ ਕੇ ਤੋਰੋ। ਮੈਂ ਕਿਹਾ ਪਿੱਕਲ ਹੁੰਦਾ ਕੀ ਹੈ? ਉਹ ਭਰਾਵਾ ਗਵਾਂਢੀਆਂ ਦਾ ਵਾਹਵਾ ਛੋਹਰ ਜਿਹਾ ਵਾਹਵਾ ਪੜ੍ਹਿਆ, ਮੈਂ ਤੇ ਮੇਰੀ ਘਰ ਵਾਲੀ ਤੇ ਐਸਾ ਵੈਸਾ ਜਿਹਾ ਪੜ੍ਹੇ ਆ। ਉਹ ਕਹਿੰਦਾ ਭਰਾਵਾ ਇੰਨੀ ਟੈਨਸ਼ਨ ਨਾ ਲੈ, ਘਰੋਂ ਅਚਾਰ ਪਾ ਦੇ। ਤੇ ਮੈਂ ਕਿਹਾ ਸਿੱਧਾ ਨਹੀਂ ਲਿਖ ਕੇ ਤੋਰ ਸਕਦੇ ਵੀ ਅੰਬ ਦੀ ਫਾੜੀ ਨਾ ਪਾ ਦਿਓ? ਹੱਦ ਹੋ ਗਈ, ਪਹਿਲਾਂ ਸਾਰੀ ਉਮਰ ਅੰਬ ਦੀ ਫਾੜੀ ਨਾਲ ਹੀ ਖਾਧੀ ਹੈ ਪਿਓ ਨੇ ਵੀ, ਹੁਣ ਕਿਹਾ ਪੁੱਤ ਖਾ ਲੂ ਤਾਂ ਕੀ ਹੋ ਜੂਗਾ? ਕਮਾਲ ਹੋ ਗਈ। ਥੋੜ੍ਹਾ ਜਿਹਾ ਮਿੰਨਤ ਹੈ, ਜਾਂ ਤਾਂ ਪੰਜਾਬੀ 'ਚ ਲਿਖ ਕੇ ਭੇਜ ਦਿਆ ਕਰੋ, ਜਾਂ ਇੱਕ ਕੰਮ ਕਰ ਲਓ, ਤੁਹਾਡੇ ਸ਼ਾਬਾਸ਼ੀ ਹੋਊਗੀ, ਮੈਂ ਨਾ ਪੈਸੇ ਦੇ ਕੇ ਤੋਰ ਦਿਆ ਕਰੂੰਗਾ, ਤੁਸੀਂ ਸਕੂਲ 'ਚ ਹੀ ਹੱਟੀ ਖੋਲ੍ਹ ਲਓ, ਜਿਹੜਾ ਫਰੂਟ ਤੁਹਾਡਾ ਚਿੱਤ ਮੰਨਿਆ ਇਹਨੂੰ ਲੈ ਕੇ ਦੇਤਾ, ਹੋਰ ਵਧੀਆ ਨਿਬੜੂ ਸਿਸਟਮ। ਕਿਉਂਕਿ ਸਾਨੂੰ ਨਾ ਤਾਂ ਫਰੂਟ ਲੱਭਦੇ, ਨਾ ਹੀ ਮੇਰੀ ਘਰ ਵਾਲੀ ਕਲੇਸ਼ ਪਾਉਣੋਂ ਹਟਦੀ ਹੈਗੀ। ਮੈਂ ਸਕੂਲ ਕਾਹਦਾ ਲਾਤਾ ਜਵਾਕ, ਮੈਨੂੰ ਲੱਗਦਾ ਮੈਂ ਜੱਬ ਪਾਲਿਆ, ਇਹਦੇ ਨਾਲੋਂ ਮੈਂ ਅਨਪੜ੍ਹ ਰੱਖ ਲੈਂਦਾ। ਵੈਸੇ ਇਹਨੇ ਪੜ੍ਹ ਕੇ ਕਿਹੜਾ DSP ਲੱਗਣਾ, ਜੇ ਜਾਂ ਮੈਂ ਲੱਗ ਗਿਆ, ਉਹ ਜੇ ਲੱਗ ਜੂਗਾ। ਮਿੰਨਤ ਹੈ, ਸੁਧਰ ਜਾਓ, ਜਾਂ ਪੰਜਾਬੀ 'ਚ ਲਿਖ ਦਿਆ ਕਰੋ। ਉਹਨੂੰ ਜਿੰਨੀ ਮਰਜ਼ੀ ਇੰਗਲਿਸ਼ ਸਿਖਾ ਦਿਓ, ਇੰਗਲਿਸ਼ ਛੱਡੋ ਪਰੇ, ਮੈਂ ਕਹਿੰਦਾ ਉਹਨੂੰ ਪੰਜਾਬੀ ਸਿਖਾ ਦਿਓ, ਉਹਨੂੰ ਅਕਲ ਸਿਖਾ ਦਿਓ, ਇੰਨਾ ਹੀ ਬਹੁਤ ਹੈ। ਬੱਚੇ ਬਣੇ ਅੰਗਰੇਜ਼।